ਉੱਠੇ ਮਿੱਤਰੋ, ਤੂਫਾਨ ਬਹੁਤ ਜ਼ਿਆਦਾ ਵਾ, ਹਨੇਰੀ ਬਹੁਤ ਜ਼ਿਆਦਾ ਵਾ, ਮੀਂਹ ਤਾਂ ਨਹੀਂ, ਮੀਂਹ ਪਈ ਜਾਂਦਾ ਵਾ ਤੇ ਤੂਫਾਨ ਬਹੁਤ ਜ਼ਿਆਦਾ ਵਾ। ਵੇਖੋ ਮੰਜਾ ਮੁੰਜਾ ਜਿਹਾ ਉੱਡ ਗਿਆ, ਆ ਵੀ ਉੱਡ ਜਾਣਾ ਸੀ, ਬਚ ਗਿਆ ਇਹ। ਤੂਫਾਨ ਵੇਖੋ, ਬਿਜਲੀ ਵੇਖੋ ਲਿਸ਼ਕਦੀ, ਬਹੁਤ ਜ਼ਿਆਦਾ ਲਿਸ਼ਕੀ ਜਾਂਦੀ ਬਿਜਲੀ। ਦੇਖੋ ਓਏ, ਸਿਰੇ ਸਿਰੇ ਤੂਫਾਨ ਆ ਗਿਆ ਓਏ। ਆਪਾਂ ਚੱਲੇ ਕਟਿੰਗ ਕਰਾਉਣ ਤੇ ਚੱਲਦੇ ਆਂ, ਕਟਿੰਗ ਕਰਾ ਕੇ ਆਉਣੇ ਆ। ਮੀਂਹ ਪਿਆ ਰਾਤ ਤੇ ਹੁਣ ਚੱਲਦੇ ਆਪਾਂ ਕਟਿੰਗ ਕਰਾਉਣ। ਵੇਖਦੇ ਆਂ ਜੇ ਕਟਿੰਗ ਵਾਲਾ ਵਿਹਲਾ ਹੋਇਆ ਤਾਂ ਫੇਰ ਹੀ ਕਰੂਗਾ, ਨਹੀਂ ਤਾਂ ਫਿਰ ਮੁੜ ਆਵਾਂਗੇ ਕੱਲ੍ਹ ਵਾਂਗੂ ਟਾਈਮ ਨਾਲ। ਚਲੋ ਗੁੱਡ ਮਾਰਨਿੰਗ ਸਾਰਿਆਂ ਨੂੰ। ਬਹੁਤ ਵਧੀਆ ਵਾ ਅੱਜ, ਧੁੱਪ ਵੀ ਇੰਨੀ ਤੇਜ਼ ਨਹੀਂ ਗੀ, ਵਧੀਆ ਧੁੱਪ ਆ ਤੇ ਮੌਸਮ ਵੀ ਸੋਹਣਾ ਹੋ ਗਿਆ, ਥੋੜ੍ਹਾ ਜਿਹਾ ਠੰਡਾ ਹੋ ਗਿਆ ਮੌਸਮ ਕੱਲ੍ਹ ਨਾਲੋਂ। ਕੱਲ੍ਹ ਤਾਂ ਗਰਮੀ ਬਹੁਤ ਜ਼ਿਆਦਾ ਸੀਗੀ। ਵੇਖੋ ਧੁੱਪ ਨਿਕਲ ਆਈ ਆ ਥੋੜ੍ਹੀ ਥੋੜ੍ਹੀ, ਪਰ ਜ਼ਿਆਦਾ ਤੇਜ਼ ਨਹੀਂ ਗੀ। ਹੁਣ ਆਏ ਸੀ ਆਪਾਂ ਕਟਿੰਗ ਕਰਾਉਣ ਤੇ ਵਾਲ ਆਪਣੇ ਵਾਹਵਾ ਵੱਡੇ ਹੋਏ ਪਏ ਸੀ, ਸੋਚਿਆ ਸੀ ਕਟਿੰਗ ਕਰਾ ਆਈਏ। ਦਾੜ੍ਹੀ ਕਟਾਉਣ ਵਾਲੀ ਸੀ, ਉਹ ਕਟਾਉਣ ਆਏ ਸੀ, ਫਿਰ ਜਾਣਾ ਸੀ ਬਾਜ਼ਾਰ ਅੱਜ। ਕਟਿੰਗ ਕਰਾ ਕੇ ਆਪਾਂ ਹੋ ਗਏ ਵਿਹਲੇ ਤੇ ਵੀਰ ਕੋਲੋਂ ਆਪਾਂ ਬਣਵਾਈ ਆਪਣੀ ਵੀਡੀਓ ਤੇ ਵਾਲ ਆਪਣੇ ਕੱਟੇ ਗਏ ਬਹੁਤ ਸੋਹਣੇ। ਅਸੀਂ ਖਾਵਾਂਗੇ ਆਲੂ ਵਾਲੇ ਪਰੌਂਠੇ ਨਾਲ ਦਹੀਂ। ਤੇ ਅੱਜ ਸੀਗਾ ਸੰਡੇ, ਮੌਸਮ ਸੀ ਠੰਡਾ, ਫਿਰ ਆਲੂ ਵਾਲੇ ਪਰੌਂਠੇ ਬਣਾ ਲਏ ਤੇ ਹੁਣ ਆਲੂ ਵਾਲੇ ਪਰੌਂਠੇ ਲੱਗਾ ਆਪਾਂ ਖਾਣ। ਚਲੋ ਹਮ ਆ ਗਏ, ਇੱਧਰ ਚਲੋ, ਇੱਧਰ ਉੱਧਰ।
ਓਏ ਰੇਲ ਗੱਡੀ ਓਏ।
ਆਹੋ, ਹਮ ਆ ਗਏ ਆਊਟਲੈਟ ਪੇ, ਉਧਰ ਜਾਣਾ ਸਾਹਮਣੇ। ਆਪਾਂ ਲਏ ਲੈ ਤੇ ਹੁਣ ਚੱਲੇ ਆਪਾਂ ਘਰ ਨੂੰ ਕੱਪੜੇ ਲੈ ਕੇ। ਚਲੋ ਜੀ, ਯੈਸ। ਆ ਬਾਂਹ ਦਾ ਜਲੂਸ ਕੱਢਿਆ ਜਾ ਰਿਹਾ ਮੇਰੀ ਦਾ।
ਤੇ ਕੋਈ ਨਾ, ਵੀਡੀਓ ਬਣੀ ਰਹੀ ਹੈ।
ਠੀਕ ਆ, ਆ ਲੈ, ਆ ਜਲੂਸ ਕੱਢਿਆ ਜਾ ਰਿਹਾ ਬਾਂਹ ਦਾ।
ਆ ਵੇਖੋ, ਆ ਤੁਹਾਡੀ ਲਗਾਈ, ਠੀਕ ਹੈ।
ਇਹ ਤਾਂ ਇਹਨਾਂ ਨੂੰ ਬੁੜੀਆਂ ਨੂੰ ਮੇਕਅਪ ਦਾ ਸਮਾਨ ਨਾ ਫੜਾਵੇ ਕੋਈ।
ਆ ਵੇਖੋ, ਆ ਵੇਖੋ, ਆ ਵੇਖੋ ਕਿੰਨਾ ਫਰਕ ਹੈ ਵਾਈਟ ਤੇ ਡਾਰਕ ਸਕਿਨ ਦਾ।
ਲੈ ਲੈ,
ਤੁਹਾਡੇ ਕਿੰਨਾ ਗੰਦਾ ਲੱਗ ਰਿਹਾ, ਮੈਂ ਕਿੰਨਾ ਸੋਹਣਾ ਲੱਗ ਰਿਹਾ।
ਬੁੜੀਆਂ ਨੂੰ ਕੋਈ ਸਮਾਨ ਨਾ ਫੜਾਵੇ ਮੇਕਅਪ ਦਾ, ਤੇ ਐਤਵਾਰ ਬੰਦਾ ਘਰੇ ਨਾ ਹੋਵੇ, ਜਲੂਸ ਕੱਢ ਦਿੰਦਾ। ਅੱਜ ਸੀ ਸੰਡੇ ਤੇ ਆਪਾਂ ਲੱਗੇ ਹੱਥਾਂ ਦਾ ਮੈਨੀਕਿਉਰ ਕਰਾਉਣ ਤੇ ਕਰਾਉਣੇ ਹੱਥਾਂ ਨੂੰ ਸਾਫ਼, ਗੰਦੇ ਬਹੁਤ ਹੋਏ ਪਏ ਸੀ ਹੱਥ, ਛਾਲੇ ਛੂਲੇ ਜਿਹੇ ਬਹੁਤ ਹੋਏ ਪਏ ਸੀ। ਤੇ ਚਲੋ ਕਰਾਉਣੇ ਆਪਾਂ ਮੈਨੀਕਿਉਰ ਹੁਣ ਸੰਡੇ, ਸੇਵਾ ਕਰਾਉਣੇ ਆਪਾਂ ਪੂਰੀ ਆਪਣੀ। ਚੱਕੋ ਬਾਈ, ਆਪਾਂ ਚੱਲੇ ਬਾਜ਼ਾਰ ਤੇ ਆਪਾਂ ਹੋ ਗਏ ਤਿਆਰ। ਹਾਂ, ਬਣ ਗਈ ਨਾ ਗੱਲ। ਤੇ ਹੁਣ ਚੱਲਦੇ ਆਂ ਬਾਜ਼ਾਰ ਨੂੰ, ਥੋੜ੍ਹਾ ਸਮਾਨ ਲੈ ਕੇ ਆਉਣਾ ਵਾ, ਉਹ ਲੈ ਕੇ ਆਉਣਾ ਜਾ ਕੇ ਤੇ ਮਿਲਦੇ ਹਾਂ ਫਿਰ ਆ ਕੇ। ਫਿਰ ਵੇਖਦੇ ਹਾਂ ਆਪਾਂ ਕਿੱਥੇ ਜਾਣਾ। ਆਊਟਲੈਟ ਅੱਜ ਵੇਖਦੇ ਹਾਂ ਆਪਾਂ। ਪਹਿਲਾਂ ਆਪਾਂ ਜਾ ਆਏ ਹਾਂ ਆਊਟਲੈਟ, ਕੱਪੜੇ ਜਿਹੇ ਲੈ ਕੇ ਆਉਣੇ ਲੈ ਆਂਦੇ ਆ। ਤੇ ਹੁਣ ਚੱਲਦੇ ਹਾਂ ਆਪਾਂ ਬਾਜ਼ਾਰ ਤੇ ਫਿਰ ਆ ਕੇ ਮਿਲਦੇ ਹਾਂ, ਫਿਰ ਵੇਖਦੇ ਹਾਂ ਕਿੱਥੇ ਜਾਣਾ। ਚਲੋ ਜੀ, ਮਿਲਦੇ ਹਾਂ। ਚਲੋ ਆਪਾਂ ਆ ਗਏ ਗਿਫਟ ਲੈਣ ਹੁਣ ਜਵਾਕ ਲਈ, ਤੇ ਹੁਣ ਗਿਫਟ ਕਰਾਂਗੇ ਆਪਾਂ ਪਸੰਦ। ਇਹਨਾਂ ਕੋਲ ਗਿਫਟ ਬਹੁਤ ਵਧੀਆ ਵਧੀਆ ਹੁੰਦੇ ਆ ਹੈਪੀ ਜਨਰਲ ਸਟੋਰ ਵਾਲਿਆਂ ਕੋਲੇ। ਤੇ ਹੁਣ ਆ ਗਏ ਆਪਾਂ ਗਿਫਟ ਲੈਣ ਤੇ ਗਿਫਟ ਲੈ ਕੇ ਜਾਵਾਂਗੇ ਆਪਣੀ ਭਾਂਜੀ ਵਾਸਤੇ।
ਚਲੋ ਮਿਲਦੇ ਆ ਫਿਰ। ਆ ਗਏ ਹੋਏ ਆ ਜੂਡੀਓ, ਦੇਖਦੇ ਹਾਂ ਜੇ ਕੁਝ ਪਸੰਦ ਆ ਗਿਆ ਤਾਂ ਲੈਨੇ ਆ ਫਿਰ, ਨਹੀਂ ਤਾਂ ਚੱਲਾਂਗੇ ਘਰ ਨੂੰ ਖਾ ਪੀ ਕੇ। ਅਗਰ ਇਹ ਸਾਨੂੰ ਹੁਣ ਮਿਲਿਆ ਵਾ ਤੇ ਇਹ ਹੁਣ ਸਾਨੂੰ ਮਿਲਿਆ ਵਾ, ਇਹ ਇੱਥੇ ਵਲੌਗ ਬਣਾਉਣ ਆਇਆ ਸਪੈਸ਼ਲ। ਇਹ ਵਲੌਗ ਵਲੌਗ ਬਣਾਉਣ ਆਇਆ ਸਪੈਸ਼ਲ ਇਹ
ਵਲੌਗ ਬਣਾ ਮੈਂ ਕਿਹਾ ਮੈਂ ਕਿਹਾ ਵੇਖ ਲਈਏ, ਇੱਥੇ ਤਾਂ ਭਰਾਵਾ ਲੜਾਈ ਦਾ ਮਾਹੌਲ ਜ਼ਿਆਦਾ ਲੱਗਦਾ।
ਜ਼ਿਆਦਾ ਜ਼ਿਆਦਾ।
ਆਪਾਂ ਆ ਗਏ ਸੀ ਮੋਮੋਸ ਖਾਣ, ਸਟੀਮ ਮੋਮੋਸ। ਇਹ ਨਿਊ ਓਪਨ ਹੋਇਆ ਆਊਟਲੈਟ ਦੇ ਵਿੱਚ ਤੇ ਆਪਾਂ ਇਹਨਾਂ ਕੋਲੇ ਆਏ ਸੀ।
ਲਓ ਜੀ, ਆਪਾਂ ਹੁਣ ਚੱਲੇ ਘਰ ਨੂੰ ਘੁੰਮ ਫਿਰ ਕੇ ਖਾ ਪੀ ਕੇ, ਤੇ ਹੁਣ ਚੱਲਦੇ ਆਪਾਂ ਘਰੇ। ਘਰੇ ਚੱਲ ਕੇ ਕਰਦੇ ਆਂ ਰੈਸਟ ਤੇ ਮਿਲਦੇ ਆਂ ਫਿਰ ਘਰੇ ਜਾ ਕੇ। ਚਲੋ ਜੀ। ਓ ਵੀ ਮਿੱਤਰੋ, ਗੁੱਡ ਮਾਰਨਿੰਗ। ਆਪਾਂ ਲੱਗੇ ਸੌਣ ਤੇ ਮਿਲਦੇ ਆਂ ਕੱਲ ਨੂੰ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਧੰਨਵਾਦ ਤੁਹਾਡਾ ਬਹੁਤ ਬਹੁਤ। ਚੈੱਕ ਕਰੋ ਡੋਲਾ, ਦੇਖੋ ਬੰਦੀ ਗੋਲੀ।